ਹੱਥਾਂ ਦੇ ਵਿੱਚ ਆਪਣੇ ਬੱਚੇ ਦੀ ਤਸਵੀਰ ਤੇ ਦੂਸਰੇ ਪਾਸੇ ਕਮਿਸ਼ਨਰ ਦਫ਼ਤਰ ਦੇ ਬਾਹਰ ਧਰਨਾ ਲਾਈ ਬੈਠੇ ਇਹ ਉਹੀ ਪਰਿਵਾਰਕ ਮੈਂਬਰ ਹੈ ਜਿਨ੍ਹਾਂ ਦਾ ਬੱਚਾ ਬੀਤੇ ਕੁਝ ਸਮੇਂ ਪਹਿਲਾਂ ਗਾਇਬ ਹੋ ਗਿਆ। ਕਾਬਲੇ ਗੌਰ ਹੈ ਕਿ ਪਰਿਵਾਰ ਵਾਲਿਆਂ ਦਾ ਆਖਣਾ ਹੈ ਕਿ ਨਾ ਤਾਂ ਉਹਨਾਂ ਦਾ ਬੱਚਾ ਬੋਲ ਸਕਦਾ ਹੈ ਅਤੇ ਨਾ ਹੀ ਕੁਝ ਸੁਣ ਸਕਦਾ ਹੈ, ਪਰ ਲਗਾਤਾਰ ਪੁਲਿਸ ਵਾਲਿਆਂ ਨੂੰ ਕਈ ਵਾਰ ਪਰਿਵਾਰ ਦੇ ਵੱਲੋਂ ਸ਼ਿਕਾਇਤ ਦਿੱਤੀ ਗਈ ਅਤੇ ਦੂਸਰੇ ਪਾਸੇ ਪੁਲਿਸ ਵੱਲੋਂ ਵੀ ਕਈ ਵਾਰ ਕੁਝ ਸ਼ੱਕੀਆਂ ਨੂੰ ਫੜਿਆ ਗਿਆ, ਪਰ ਅਕਸਰ ਜਿਹੜੇ ਸ਼ੱਕੀ ਫੜੇ ਜਾਂਦੇ ਉਸ ਨੂੰ ਬਾਅਦ ਦੇ ਵਿੱਚ ਛੱਡ ਦਿੱਤਾ ਜਾਂਦਾ, ਜਿਸ ਤੋਂ ਬਾਅਦ ਅੱਕੇ ਪਰਿਵਾਰਕ ਮੈਂਬਰਾਂ ਦੇ ਵੱਲੋਂ ਪਹਿਲਾਂ ਤਾਂ ਧਰਨਾ ਦਿੱਤਾ ਗਿਆ, ਜਿਸ ਤੋਂ ਬਾਅਦ ਆਪ ਸੀਨੀਅਰ ਪੁਲਿਸ ਅਫਸਰਾਂ ਦੇ ਵੱਲੋਂ ਆਈਪੀਐਸ ਅਧਿਕਾਰੀ ਦੀ ਇਸ ਪੂਰੇ ਮਾਮਲੇ ਦੇ ਵਿੱਚ ਡਿਊਟੀ ਲਗਾਈ ਗਈ ਹੈ।
ਹੁਣ ਉਹ ਲੈ ਗਏ, ਹੁਣ ਪਤਾ ਨਹੀਂ ਕਿੱਥੇ ਆ, ਪਤਾ ਨਹੀਂ ਮਰ ਗਿਆ, ਪਤਾ ਨਹੀਂ ਹੈਗਾ, ਸਾਨੂੰ ਕੋਈ ਸਮਝ ਨਹੀਂ ਆ। ਸਾਨੂੰ ਤਾਂ 2 ਮਹੀਨੇ ਹੋ ਗਏ ਨੱਠੇ ਫਿਰਦਿਆਂ ਨੂੰ।
ਘਰੋਂ ਲੜ ਕੇ ਗਿਆ ਸੀ ਜਾਂ ਕੋਈ ਇਹੋ ਜਿਹੀ ਗੱਲਬਾਤ ਹੋਈ?
ਨਹੀਂ ਨਹੀਂ, ਕੋਈ ਲੜਾਈ ਨਹੀਂ ਹੋਈ, ਰੋਟੀ ਪਾਣੀ ਖਾ ਕੇ ਗਿਆ ਘਰੋਂ ਨਾ।
ਅੱਜ ਤੁਸੀਂ ਸੀਪੀ ਦਫ਼ਤਰ ਦੇ ਬਾਹਰ ਆਏ ਹੋ, ਧਰਨਾ ਲਾਇਆ, ਕੀ ਮੰਗ ਕਰ ਰਹੇ ਹੋ?
ਹਾਂਜੀ ਹਾਂਜੀ, ਬਸ ਸਾਡਾ ਬੱਚਾ ਮਿਲਣਾ ਚਾਹੀਦਾ ਸਾਨੂੰ।
ਕੀ ਮੰਗ ਕਰ ਰਹੇ ਹੋ? ਤੇ ਤੁਸੀਂ ਥਾਣੇ ਰਿਪੋਰਟ ਕਰਾਈ ਹੋਈ ਉਹਦੀ?
ਹਾਂਜੀ ਹਾਂਜੀ, ਕਰਾਈ ਆ।
ਕਿਹੜਾ ਥਾਣਾ ਪੈਂਦਾ ਜੀ?
4 ਨੰਬਰ।
ਕੀ ਸੁਣਵਾਈ ਨਹੀਂ ਹੋਈ ਉੱਥੇ?
ਨਾ।
ਕੀ ਕਹਿਣਾ ਚਾਹੋਗੇ, ਕਿਉਂ ਨਹੀਂ ਸੁਣਵਾਈ ਹੋ ਰਹੀ?
ਉਹ ਕਹਿੰਦੇ ਅਸੀਂ ਜੇਬਾਂ ਭਰੀਆਂ ਪੁਲਿਸ ਦੀਆਂ, ਸੁਣਾਈ ਸਾਡੀ ਹੁੰਦੀ ਨਹੀਂ, ਗੇਟ ਲਾ ਲੈਂਦੇ ਉਹ, ਜਾਈਦਾ ਅਸੀਂ।
ਉਹਨਾਂ ਨੇ ਕਿਹਾ ਵੀ ਜੇ ਕਾਰਵਾਈ ਕਰਦੇ ਪਏ ਆ। ਹਾਂਜੀ, ਕਾਰਵਾਈ ਚੱਲ ਰਹੀ ਆ। ਬਾਕੀ ਦੇਖੋ ਕੀ ਕਰਦੇ ਆ। ਹੁਣ 2 ਮਹੀਨੇ ਹੋ ਗਏ, ਅਸੀਂ ਤਾਂ ਘੁੰਮੀ ਜਾ ਰਹੇ ਆ, ਕਦੇ ਇੱਧਰ ਤੇ ਕਦੇ ਉੱਧਰ। ਹੁਣ ਦੇਖੋ ਪੁਲਿਸ ਵਾਲੇ ਕੀ ਕਰਦੇ ਆ। ਬਾਕੀ 25 ਸਾਲ ਉਮਰ ਆ ਜੀ।
ਕਿੰਨੀ ਉਮਰ ਹੈ ਬੱਚੇ ਦੀ? ਤੇ ਬੋਲਾ ਹੈ ਉਹ?
ਹਾਂਜੀ, ਗੂੰਗਾ ਵੀ ਆ ਤੇ ਬੋਲਾ ਵੀ ਆ।
ਅੱਛਾ, ਤੇ ਕੀ ਲੱਗਦਾ ਤੁਹਾਨੂੰ, ਕਿੱਥੇ ਕਿਸੇ ਨੇ ਅਗਵਾ ਕੀਤਾ ਕੀ?
ਹਾਂਜੀ। ਹਾਂਜੀ, ਅਗਵਾ ਕੀਤਾ ਹੋਇਆ, ਜਿੱਦਾਂ ਕਿ ਉਹਨੂੰ ਵੀ ਬੁਲਾਇਆ ਸੀ ਮੁੰਡੇ ਨੂੰ ਆਪਣੇ 4 ਨੰਬਰ ਥਾਣੇ ਵਿੱਚ, ਜੇ 'ਤੇ ਜਿੱਦਾਂ ਕਿ ਸ਼ੱਕ ਸੀਗਾ। ਉਹਨੂੰ ਬਿਠਾਲਦੇ ਆ, ਉਹਨੂੰ ਮਾੜੀ ਮੋਟੀ ਸੁਣਵਾਈ ਕਰਦੇ ਆ ਤੇ ਬਾਅਦ ਵਿੱਚ ਉਹਨੂੰ ਭੇਜ ਦਿੰਦੇ ਆ ਜੀ ਪੁੱਛਿਆ ਪੁੱਛਿਆ ਆ। ਬਾਕੀ ਹਜੇ ਤੱਕ ਤਾਂ ਕੋਈ ਸੁਣਵਾਈ ਹੋਈ ਨਹੀਂ ਹੈਗੀ।
ਕੀ ਲੱਗਦਾ ਕਿਉਂ ਨਹੀਂ ਸੁਣਵਾਈ ਹੋ ਰਹੀ?
ਇਹ ਤਾਂ ਜੀ ਹੁਣ ਉਹੀ ਦੱਸ ਸਕਦੇ ਕਿਉਂ ਨਹੀਂ ਹੋ ਰਹੀ ਹੈਗੀ। ਅਸੀਂ ਤਾਂ ਹੁਣ ਦੇਖੋ ਪੇਰੈਂਟਸ ਹੈਗੇ ਆ।
ਤੇ ਜਿੱਦਾਂ ਤੁਸੀਂ ਕਹਿੰਦੇ ਹੋ ਕਿ ਉਹਨਾਂ ਨੂੰ ਬਿਠਾ ਕੇ ਥੋੜ੍ਹੀ ਦੇਰ ਫਿਰ ਭੇਜ ਦਿੰਦੇ ਆ ਕਿ ਕੋਈ ਪੁੱਛ ਗਿੱਛ, ਤੁਹਾਨੂੰ ਲੱਗਦਾ ਕਿ ਢਿੱਲੀ ਆ ਥੋੜ੍ਹੀ?
ਹਾਂਜੀ, ਹੁਣ ਸਾਨੂੰ ਤਾਂ ਇਹੀ ਲੱਗਦਾ ਹੈ ਵੀ ਉਹਨਾਂ ਦੇ ਨਾਲ ਪੁਲਿਸ ਰਲੀ ਹੋਈ ਆ। ਸਾਨੂੰ ਤਾਂ ਅਸੀਂ ਤਾਂ ਇਹੀ ਕਹਿ ਸਕਦੇ, ਜੇ ਕੋਈ ਪੇਰੈਂਟਸ ਦੀ ਸੁਣਵਾਈ ਨਹੀਂ ਹੋ ਰਹੀ, ਦੇਖੋ ਹੋਰ ਕਿਹਦੀ ਸੁਣਵਾਈ ਕਰਨਗੇ?
ਤੁਸੀਂ ਕੀ ਲੱਗਦੇ ਹੋ ਉਹਨਾਂ ਦੇ?
ਮੈਂ ਜੀ ਨੇਬਰ ਆ ਇਹਨਾਂ ਦੀ।
ਬਸ ਕੁਛ ਨਹੀਂ ਹੋਇਆ ਸੀਗਾ। ਫਰਵਰੀ 'ਚ ਨਾ ਕਿਸੇ ਦੀ ਨਾ ਲੜਾਈ ਹੋ ਗਈ ਸੀਗੀ ਗੁਰਪੁਰਬ ਦੇ ਵਿੱਚ।
ਸਾਹਮਣੇ ਦੇਖੇ।
ਗੁਰਪੁਰਬ ਦੇ ਵਿੱਚ ਲੜਾਈ ਹੋ ਗਈ ਸੀ ਤੇ ਨਾ ਮੇਰਾ ਬ੍ਰਦਰ ਅਵਿਨਾਸ਼ ਨਾ ਲੜਾਈ ਛੁਡਾਉਣ ਵਾਸਤੇ ਗਿਆ ਸੀ। ਉਹਨਾਂ ਨੇ ਨਾ ਮੇਰੇ ਬ੍ਰਦਰ ਨੂੰ ਧਮਕੀ ਦਿੱਤੀ ਸਰਫਰਾਜ਼ ਮੁੰਡੇ ਨੇ, ਤੈਨੂੰ ਬਾਅਦ ਵਿੱਚ ਦੇਖ ਲਵਾਂਗੇ। ਹਾਂਜੀ, ਤੇ ਅਪ੍ਰੈਲ ਦੇ ਵਿੱਚ ਉਹਨੂੰ ਲੈ ਗਏ ਆ। ਇਹ ਨਹੀਂ ਪਤਾ ਇਹ ਕਿਡਨੈਪ ਕੀਤਾ, ਇਹ ਨਹੀਂ ਪਤਾ ਸਾਡਾ ਮੁੰਡਾ ਮਾਰ ਦਿੱਤਾ ਉਹਨਾਂ ਨੇ।
ਤੇ ਤੁਸੀਂ ਚੌਂਕੀ ਰਿਪੋਰਟ ਕੀਤੀ
ਹਾਂਜੀ, 4 ਨੰਬਰ 'ਚ ਅਸੀਂ ਰਿਪੋਰਟ ਕੀਤੀ ਹੋਈ ਆ।
ਤੇ ਕੋਈ ਸੁਣਵਾਈ ਹੋ ਰਹੀ?
ਸਾਡੇ ਸਰ ਕੋਈ ਸੁਣਵਾਈ ਨਹੀਂ ਹੋ ਰਹੀ ਇਸ ਟਾਈਮ।
ਹੁਣ ਪੱਪੀ ਪ੍ਰੈਸ਼ਰ ਜੀ ਆਏ ਸੀ, ਉਹ ਕੀ ਕਹਿੰਦੇ?
ਉਹ ਕਹਿੰਦੇ ਵੀ ਤੁਸੀਂ ਘਰੇ ਜਾਓ, ਵੀ ਤੁਹਾਡੀ ਅਸੀਂ ਪੂਰੀ ਕਾਰਵਾਈ ਕਰਵਾਵਾਂਗੇ।
ਤੇ ਤੁਹਾਨੂੰ ਲੱਗਦਾ ਕਿ ਹੋਊਗੀ ਕਾਰਵਾਈ?
ਸਰ ਅਸੀਂ ਤਾਂ ਆਏ ਆ, ਸਾਨੂੰ ਉਹਨਾਂ ਨੇ ਹੌਸਲਾ ਦਿੱਤਾ, ਪਰ ਲੇਕਿਨ ਵਿਸ਼ਵਾਸ ਵੀ ਆ, ਇਸ ਕਰਕੇ ਉਹਨਾਂ ਨੇ ਸਾਨੂੰ ਕਹਿ ਦਿੱਤਾ ਤੁਸੀਂ ਘਰੇ ਜਾਓ, ਜੋ ਵੀ ਕਰੂੰਗਾ ਸਭ ਕੁਝ ਮੈਂ ਹੀ ਕਰੂੰਗਾ।
ਦੇਖੋ, ਕਈ ਗੱਲਾਂ ਨਾ ਜਿਹੜੀਆਂ ਨੇ ਕਿਸੇ ਦੇ ਨਿਗਾਹ 'ਚ ਨਹੀਂ ਆਉਂਦੀਆਂ। ਜੇ ਕਿਸੇ ਮਾਂ ਦਾ ਪੁੱਤ ਗਿਆ ਹੋਇਆ ਘਰੋਂ ਤਾਂ ਮਾਂ ਨੂੰ ਤਾਂ ਨੀਂਦ ਕਿੱਥੋਂ ਆਉਣੀ ਆ? ਬਿਲਕੁਲ ਉਸ ਕੰਮ ਦਾ ਉਹ ਇਹਨਾਂ ਨੇ ਜਿਵੇਂ ਰਪਟ ਥਾਣੇ ਲਿਖਾਈ ਹੋਈ ਸੀ, ਉਹ ਲਿਖੀ ਹੋਈ ਆ। ਮੈਂ SHO ਸਾਹਿਬ ਨਾਲ ਕਰ ਲਈ ਗੱਲ, ਉਹ ਵੀ ਕਰਦੇ ਆ ਤਹਿਕੀਕਾਤ। ਹੁਣ ਮੈਂ ਆਪ ਮੇਰੇ ਅੱਜ ਧਿਆਨ 'ਚ ਆਇਆ ਵਾ ਵੀ ਆਹ ਮਸਲਾ ਵਾ, ਮੈਂ ਇੱਥੇ ਆਇਆ ਸੀ ਕਮਿਸ਼ਨਰ ਸਾਹਿਬ ਕੋਲ ਕਿਸੇ ਹੋਰ ਕੰਮ ਲਈ। ਜਦੋਂ ਮੈਂ ਪੁੱਛਿਆ ਵੀ ਆ ਮਾਵਾਂ ਭੈਣਾਂ ਇੱਥੇ ਕੱਲ੍ਹ ਹੀ ਬੈਠੀਆਂ, ਉਹਨਾਂ ਨੇ ਮੈਨੂੰ ਦੱਸਿਆ। ਮੈਂ ਇਹਨਾਂ ਨੂੰ ਵੀ ਪੁੱਛਿਆ ਵੀ ਤੁਸੀਂ ਮੇਰੇ ਕੋਲ ਕਿਉਂ ਨਹੀਂ ਆਏ? ਇਹਨਾਂ ਨੇ ਵੀ ਕਿਹਾ ਵੀ ਅਸੀਂ ਆਏ ਨਹੀਂ, ਸਾਨੂੰ ਪਤਾ ਨਹੀਂ ਸੀਗਾ। ਚਲੋ ਕਈ ਗੱਲਾਂ ਮਾਵਾਂ ਨੂੰ ਹੁਣ ਜਿਹੜੀਆਂ ਘਰੇਲੂ ਜਨਾਨੀਆਂ ਹੁੰਦੀਆਂ ਉਹਨਾਂ ਨੂੰ ਇਸ ਗੱਲ ਦਾ ਨਹੀਂ ਪਤਾ, ਪਰ ਆਪਾਂ ਸਾਰਿਆਂ ਦਾ ਫਰਜ਼ ਬਣਦਾ, ਜਿੱਥੇ ਪੁਲਿਸ ਨੇ ਆਪਣੀ ਡਿਊਟੀ ਨਿਭਾਉਣੀ ਆ, ਕੁਛ ਡਿਊਟੀਆਂ ਆਪਣੀਆਂ ਵੀ ਆ ਵੀ ਆਪਾਂ ਪੁਲਿਸ ਦੇ ਨਾਲ ਰਲ ਕੇ ਇਸ ਕੰਮ ਨੂੰ ਸਿਰੇ ਚਾੜੀਏ, ਮਾਂ ਦਾ ਪੁੱਤ ਮਾਂ ਨੂੰ ਮਿਲੇ ਅਤੇ ਆਪਣਾ ਸ਼ਹਿਰ ਦੇ ਵਿੱਚ ਇੱਦਾਂ ਹੀ ਇੱਕ ਦੂਜੇ ਨਾਲ ਲੋਕ ਮਿਲਦੇ ਜੁਲਦੇ ਰਹਿਣ। ਇਸ ਕਰਕੇ ਆਪਾਂ ਇਹ ਸਾਰਿਆਂ ਨੇ ਰਲ ਕੇ, ਤੁਸੀਂ ਵੀ ਮੀਡੀਆ ਵਾਲੇ ਭਰਾ ਸਾਰੇ ਖੜ੍ਹੇ ਹੋ, ਮੈਂ ਤੁਹਾਡੇ ਰਾਹੀਂ ਵੀ ਕਹਿਣਾ, ਤੁਹਾਡਾ ਵੀ ਯੋਗਦਾਨ ਇਹ 'ਚ ਚਾਹੀਦਾ ਵਾ। ਤੁਸੀਂ ਵੀ ਜਦੋਂ ਇਹਨੂੰ ਅੱਗੇ ਦਿਖਾਓਗੇ, ਉਸ ਬੱਚੇ ਦੀ ਫੋਟੋ ਵੀ ਦਿਖਾਓ ਨਾਲ, ਜੇ ਕਿਤੇ ਕੋਈ ਉਹਦੇ ਨਾਲ ਘਟਨਾ ਵਾਪਰੀ ਜਾਂ ਉੱਦਾਂ ਗਿਆ ਹੋਵੇ। ਕਈ ਵਾਰ ਬੱਚੇ ਘਰੋਂ ਰੋਸ ਕਰਕੇ ਚੱਲ ਜਾਂਦੇ ਆ, ਕਈ ਵਾਰ ਕੋਈ ਐਕਸੀਡੈਂਟ ਦਾ ਸ਼ਿਕਾਰ ਹੋ ਜਾਂਦੇ ਆ। ਆਪਾਂ ਆਪਣੇ ਰਾਹੀਂ ਵੀ ਅੱਗੇ ਲੋਕਾਂ ਤੱਕ ਪਹੁੰਚਾਈਏ ਤਾਂ ਕਿ ਮਾਂ ਨੂੰ ਆਪਣਾ ਪੁੱਤ ਮਿਲੇ, ਘਰ ਦੇ ਵਿੱਚ ਸ਼ਾਂਤੀ ਰਹੇ। ਦੇਖੋ, ਹਰ ਗੱਲ ਨੂੰ ਆਪਾਂ ਪੁਲਿਸ ਨੂੰ ਦੋਸ਼ ਨਾ ਦਈਏ, ਪੁਲਿਸ ਵੀ ਆਪਣੇ ਕੰਮ ਨੂੰ ਪੂਰਾ ਕਰਦੀ ਆ। ਇਕੱਲਾ ਪੁਲਿਸ 'ਤੇ ਘੜਾ ਭੰਨ ਕੇ ਆਪਾਂ ਕਹੀਏ ਵੀ ਪੁਲਿਸ ਨਹੀਂ ਆ ਕਰ। ਦੇਖ, ਇਹ ਇੱਕ ਮੈਨੂੰ ਮੈਂ ਤੁਹਾਡੇ ਰਾਹੀਂ ਤੁਹਾਨੂੰ ਦੱਸਣਾ ਚਾਹੁੰਦਾ ਵਾਂ, ਲੋਕਾਂ ਨੂੰ ਵੀ ਦੱਸਣਾ ਚਾਹੁੰਦਾ, ਜੇ ਮੈਂ ਸਿੰਗਲ ਬੰਦਾ ਆ ਕੇ ਕਿਸੇ ਦੇ ਉੱਪਰ ਜਾ ਕੇ ਕਲੇਮ ਕਰਦਾ ਵਾਂ, ਤਾਂ ਤੁਹਾਡੇ ਵਰਗੇ ਜੇ ਉਹਦੇ ਨਾਲ 100 ਬੰਦਾ ਖੜ੍ਹ ਕੇ ਇਹ ਕਹੇ ਵੀ ਇਹ ਗੱਲ ਝੂਠੀ ਆ, ਉਹਦੀ ਵੈਰੀਫਾਈ ਵੀ ਤਾਂ ਕਰਨਾ ਪਊ ਨਾ ਪੁਲਿਸ ਨੂੰ। ਆਪਾਂ ਇਕੱਲਾ ਪੁਲਿਸ ਨੂੰ ਦੋਸ਼ ਨਾ ਦੇਈ ਜਾਈਏ, ਜਿੱਥੇ ਪੁਲਿਸ ਦਾ ਕਸੂਰ ਆ ਉੱਥੇ ਪੁਲਿਸ ਦੇ ਵੀ ਝੋਲੀ 'ਚ ਪਾਵਾਂਗੇ।
ਦੇਖੋ, ਉਹਦੇ 'ਤੇ ਇੱਕ ਸਾਡੇ ਕੋਲ ਇਨਫੋਰਮੇਸ਼ਨ ਆਈ ਸੀ ਵੀ ਬੱਚਾ, ਉਹਨਾਂ ਨੇ ਪੇਰੈਂਟਸ ਨੇ ਦੱਸਿਆ ਵੀ ਸਾਡਾ ਬੱਚਾ ਘਰੋਂ ਚਲਾ ਗਿਆ ਜਾਂ ਉਸਨੂੰ ਕਿਸੇ ਨੇ ਕਿਡਨੈਪ ਕਰ ਲਿਆ, ਤਾਂ ਉਹਦਾ ਆਪਾਂ ਮੁਕੱਦਮਾ ਦਰਜ ਕਰਤਾ ਸੀ ਉਸੇ ਟਾਈਮ ਹੀ। ਤਾਂ ਉਸ ਟਾਈਮ ਤੋਂ ਹੁਣ ਅੱਜ ਹੀ ਪੇਰੈਂਟਸ ਮੈਨੂੰ ਮਿਲੇ ਹੈਗੇ। ਉਸ ਟਾਈਮ ਆਪਾਂ ਵੀਡੀਓ ਫੁਟੇਜ ਵਗੈਰਾ ਸਾਰੀਆਂ ਲਈਆਂ ਸੀਗੀਆਂ ਉਹਦੀਆਂ, ਆਪਾਂ ਉਹਨੂੰ ਟਰੇਸ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ, ਕਿਉਂਕਿ ਉਹ ਘਰੋਂ ਜਦੋਂ ਨਿਕਲਦਾ ਹੈਗਾ ਆਪਣੀ ਸ਼ੋਪ ਤੋਂ ਜਿੱਥੇ ਉਹ ਕੰਮ ਕਰਦਾ ਸੀ, ਉੱਥੋਂ ਉਹ ਇਕੱਲਾ ਜਾ ਰਿਹਾ। ਅੱਗੇ ਕੁਝ ਫੁਟੇਜਸ, ਕੁਝ ਬੰਦੇ ਆਏ, ਉਹਨਾਂ ਨੂੰ ਵੈਰੀਫਾਈ ਮਤਲਬ ਅਸੀਂ ਕਰ ਰਹੇ ਹਾਂ। ਜਿਵੇਂ ਵੈਰੀਫਾਈ ਹੁੰਦੇ ਆ ਬੰਦੇ ਤਾਂ ਫਿਰ ਉਹ ਬਣਦੀ ਕਾਰਵਾਈ ਵੀ ਕੀਤੀ। ਦੇਖੋ, ਇਸ ਤਰ੍ਹਾਂ ਹੈਗਾ ਨਾ, ਆਪਾਂ ਉਹਨੂੰ ਜਿਹੜਾ ਇਹਨਾਂ ਦਾ ਬੱਚਾ ਸੀਗਾ ਉਹ ਇੱਕ deaf and dumb specially abled child ਹੈ ਜੀ ਬੇਸਿਕਲੀ। ਉਹਦੇ ਕੋਲ ਆਪਣੇ ਕੋਲੇ ਕੋਈ ਫੋਨ ਹੈ ਨਹੀਂ ਸੀਗਾ। ਤਾਂ ਦੇਖੋ, ਇਹਦੇ ਵਿੱਚ ਪ੍ਰੋਬਲਮ ਕੀ, ਅਗਰ ਉਸ ਕੋਲੇ ਵੀ ਫੋਨ ਹੁੰਦਾ ਤਾਂ ਆਪਾਂ ਉਹਦੀ ਲੋਕੇਸ਼ਨ ਟਰੇਸ ਕਰ ਲੈਂਦੇ ਜਾਂ ਕਿੱਥੋਂ ਕਿੱਥੋਂ ਉਹਦੀ ਮੂਵਮੈਂਟ ਹੋ ਰਹੀ ਆ। ਅਤੇ ਜਿਹੜੀਆਂ ਵੀ ਫੁਟੇਜ ਆਪਾਂ ਰਸਤੇ 'ਚੋਂ ਕਲੈਕਟ ਕੀਤੀਆਂ ਹੈਗੀਆਂ, ਉਸ ਫੁਟੇਜ ਦੇ ਵਿੱਚ ਹਜੇ ਫਿਲਹਾਲ ਇਕੱਲਾ ਉਹ ਲੜਕਾ ਹੀ ਆ ਰਿਹਾ ਹੈ ਵੀ ਜੋ ਇਕੱਲਾ ਇੱਕ ਲੜਕਾ ਮਤਲਬ ਪੈਦਲ ਜਾ ਰਿਹਾ। ਹਜੇ ਕੋਈ ਇਸ ਤਰ੍ਹਾਂ ਦੀ ਕੋਈ ਕੰਕਰੀਟ ਫੁਟੇਜ ਆਪਣੇ ਕੋਲ ਆਈ ਨਹੀਂ। ਇਹਨਾਂ ਨੇ ਅੱਜ ਇੱਕ ਫੁਟੇਜ ਮੈਨੂੰ ਦਿਖਾਈ ਹੈਗੀ ਹੈ, ਜਿਹਦੇ ਵਿੱਚ ਇਹਨਾਂ ਨੇ ਕੋਈ ਦਿਖਾਇਆ ਕਿ ਦੋ ਤਿੰਨ ਮੁੰਡੇ ਹੈਗੇ ਆ ਜੋ ਉਹਦੇ ਆਸ-ਪਾਸ ਮਤਲਬ ਮੁੰਡੇ ਉਸ ਲੜਕੇ ਦੇ ਦਿਖਾਈ ਦੇ ਰਹੇ ਨੇ। ਤਾਂ ਉਹ ਹੁਣ ਉਹਦੀ ਤੁਹਾਡੀ ਮੋਬਾਈਲ ਦੀ ਰਿਕਾਰਡਿੰਗ 'ਚ ਉਹਦੀ ਕਲੀਅਰ ਫੁਟੇਜ ਲੈ ਕੇ ਅਸੀਂ ਉਹਨੂੰ ਵੈਰੀਫਾਈ ਕਰਦੇ ਹਾਂ, ਉਹ ਬੰਦੇ ਆਇਡੈਂਟੀਫਾਈ ਕਰਾਂਗੇ ਅਤੇ ਜਲਦੀ ਤੋਂ ਜਲਦੀ ਇਹਨਾਂ ਦਾ ਆਪਾਂ ਬੱਚਾ ਮਤਲਬ ਲੱਭ ਕੇ ਦੇਵਾਂਗੇ। ਨਹੀਂ, ਦੇਖੋ, ਇਸ ਤਰ੍ਹਾਂ ਦੀ ਕੋਈ ਗੱਲ ਨਹੀਂ ਗੀ, ਪੁਲਿਸ ਆਪਣਾ ਪੂਰਾ ਕੰਮ ਕਰੀ ਜਾਂਦੀ ਹੈਗੀ ਹੈ ਜੀ। ਸਾਰੇ ਅਫਸਰਸ ਆ, ਜੋ ਵੀ ਸਾਰਾ ਸਟਾਫ ਆ ਥਾਣੇ ਲੈਵਲ 'ਤੇ, ਪੂਰੇ ਮਿਹਨਤ ਨਾਲ ਕੰਮ ਕਰ ਰਹੇ ਹੈਗੇ ਨੇ। ਦੇਖੋ, ਅਗਰ ਮੈਨੂੰ ਬਾਹਰ ਕਿਸੇ ਹੋਰ ਜਗ੍ਹਾ ਦਾ ਤਾਂ ਨਹੀਂ ਪਤਾ ਗਾ, ਅਗਰ ਤੁਸੀਂ ਲੁਧਿਆਣੇ ਦੀ ਗੱਲ ਕਰ ਰਹੇ ਹੋ, ਕੋਈ ਜਿਹੜੇ ਇੰਸੀਡੈਂਟ ਹੋਏ ਆ ਤਾਂ ਦੇਖੋ, ਤੁਸੀਂ ਇਹ ਵੀ ਦੇਖੋ, ਮੋਸਟ ਆਫ the incident ਅਸੀਂ ਟਰੇਸ ਕਰ ਲਏ ਆ। ਅਗਰ ਕੋਈ ਕਤਲ ਹੋਏ ਸੀ ਪਿਛਲੇ ਟਾਈਮ, ਜੇ ਤੁਸੀਂ ਤੁਹਾਡੇ ਧਿਆਨ 'ਚ ਹੋਊਗਾ, ਕੋਈ ਡਬਲ ਮਰਡਰ ਸੀ, ਹੋਰ ਸੀਗਾ, ਤਾਂ ਫੈਮਿਲੀ ਮੈਂਬਰਸ ਆਪਸੇ ਇਨਵੋਲਵ ਸੀਗੇ, ਤਾਂ ਆਲਮੋਸਟ ਇਹੋ ਜਿਹਾ ਮਤਲਬ ਜਿੰਨੇ ਵੀ ਵੱਡੇ ਕੇਸ ਹੋਏ ਆਲਮੋਸਟ ਸਾਰੇ ਟਰੇਸ ਹੋ ਚੁੱਕੇ ਆ। ਤਾਂ ਕੋਈ ਇਹੋ ਜਿਹੀ ਗੱਲ ਨਹੀਂ ਹੈ, ਪੁਲਿਸ ਆਪਣਾ ਕਰ ਰਹੀ ਹੈ ਜੀ ਕੰਮ।
SMZ Punjab ਦੇ ਲਈ ਲੁਧਿਆਣਾ ਤੋਂ ਹਰਜੀਤ ਸਿੰਘ ਦੀ ਰਿਪੋਰਟ।